ਸਰ, ਸਾਨੂੰ ਇਹ ਵਿਰੋਧ ਆ, ਸਾਡੀ ਰੋਡ ਤੇ ਬਹੁਤ ਜ਼ਿਆਦਾ ਗੱਡੀਆਂ ਲੱਗ ਰਹੀਆਂ। ਇੱਕ ਗੋਲ ਚੱਕਰ ਸੀਗਾ, ਇਹ ਗੋਲ ਚੱਕਰ ਦੇ ਕੋਲ ਸਿਰਫ ਇੱਕ ਆਪਾਂ ਛੋਟਾ ਜਿਹਾ ਮੋੜ ਕੱਟਣ ਨੂੰ ਰੱਖਿਆ ਸੀ, ਪਰ ਇੱਥੇ ਇੰਨੀਆਂ ਗੱਡੀਆਂ ਲੱਗਣ ਲੱਗ ਗਈਆਂ, ਲੋਕੀ ਬਾਹਰਲੀ ਮਾਰਕੀਟ ਚੋਂ ਵੀ ਆ ਕੇ ਇੱਥੇ ਗੱਡੀਆਂ ਲਾਉਣ ਲੱਗ ਗਏ।
ਉਧਰ ਨਜ਼ਰ ਮਾਰ ਕੇ ਦੇਖੋ, ਗੱਡੀਆਂ ਦੇਖੋ ਕਿੱਦਾਂ ਖੜੀਆਂ। ਲੋਕਾਂ ਨੂੰ ਧਮਕੀਆਂ ਦਿੰਦੇ, ਲੋਕੀ ਸਾਨੂੰ ਕਹਿੰਦੇ ਤੁਹਾਨੂੰ ਸ਼ਰੇਆਮ ਕੁੱਟਾਂਗੇ, ਗੱਡੀ ਇੱਥੇ ਹੀ ਖੜੂਗੀ।
ਇੱਕ ਛੋਟਾ ਸਵਾਲ ਹੈ, ਚਲੋ ਉਹਨਾਂ ਠੇਕੇ ਤੋਂ ਕੋਈ ਇਤਰਾਜ਼ ਨਹੀਂ, ਉਹ ਕਹਿੰਦੇ ਸਾਨੂੰ ਗੱਡੀਆਂ ਤੋਂ ਇਤਰਾਜ਼ ਹੈਗਾ।
ਭਾਜੀ, ਗੱਡੀਆਂ ਦਾ ਮੈਂ ਇਹਨਾਂ ਨੂੰ ਕਿਹਾ ਤੁਸੀਂ ਮੈਨੂੰ ਲਿਖ ਕੇ ਦਿਓ, ਐਮਐਲਏ ਸਾਹਿਬ ਨੇ ਇਹਨਾਂ ਨੂੰ ਕਿਹਾ ਲਿਖ ਕੇ ਦਿਓ। ਗਲੀ ਗੁਆਂਢ ਦੀ ਨਹੀਂ ਚੁਕਾਈ ਜਾ ਸਕਦੀ, ਲੇਕਿਨ ਜਿਹੜੀਆਂ ਫਾਲਤੂ ਲੱਗਣਗੀਆਂ ਉਹ ਸਭ ਤੋਂ ਹੋ ਜਾਣੀਆਂ।
ਕੀ ਕਹਿਣਾ ਚਾਹੁੰਦੇ ਤੁਸੀਂ ਬਾਈ?
ਸਰ ਦੇਖੋ, ਮੇਰੀ ਪੈਟ ਸ਼ੋਪ ਹੈ ਨੁੱਕਰ ਤੇ, ਮੈਨੂੰ ਠੇਕੇ ਤੋਂ ਹਰਜਾ ਹੈਗਾ ਵਾ। ਮੇਰੀ ਮਦਰ ਬਹਿੰਦੀ ਹੈ ਦੁਕਾਨ ਦੇ ਉੱਤੇ, ਕੱਲ ਨੂੰ ਕੀ ਮੇਰੇ ਇ- ਇੱਥੋਂ ਸ਼ਰਾਬ ਟੱਲੀ ਹੋ ਕੇ ਮੇਰੀ ਦੁਕਾਨ ਤੇ ਆਣਗੇ?
ਸਾਨੂੰ ਕੋਈ ਨਹੀਂ।
ਇਹ ਬੰਦ ਹੋਣਾ ਚਾਹੀਦਾ, ਬਿਲਕੁਲ ਨਹੀਂ ਖੁੱਲਣਾ ਚਾਹੀਦਾ। ਅਸੀਂ ਨੂੰਹਾਂ ਧੀਆਂ ਲਿਆ, ਛੜੇ ਮਲੰਗ ਨਹੀਂ ਹੋ, ਸਾਡੀ ਕਬੀਲਦਾਰੀ ਹੈ, ਸਾਡੇ ਸਾਰਾ ਪਰਿਵਾਰ ਹੈ। ਅਸੀਂ ਇਹ ਹੁੰਦੇ ਸੁੰਦੇ ਵੱਖ ਮਿਟ ਕੇ ਬਹਿ ਗਏ। ਸ਼ਰਾਬੀਆਂ ਨੇ ਤੇਰੀ ਭੈਣ ਤੇਰੀ ਮਾਂ, ਤੇਰੀ ਭੈਣ ਤੇਰੀ ਮਾਂ, ਇਹੀ ਕੁਛ ਹੋਣਾ। ਬੋਤਲਾਂ ਤੋੜਨਗੇ, ਅਸੀਂ ਬੁੜੇ ਬੰਦੇ ਮਰਾਂਗੇ, ਸਾਰੇ ਲੋਕੀ ਤਾੜੀਆਂ ਮਾਰਨਗੇ।
ਧੀਆਂ ਭੈਣਾਂ ਦੀ ਸ਼ਰਮ ਕਰੋ, ਠੇਕੇ ਸਾਰੇ ਬੰਦ ਕਰੋ, ਧੀਆਂ ਭੈਣਾਂ ਦੀ ਸ਼ਰਮ ਕਰੋ, ਠੇਕੇ ਸਾਰੇ ਬੰਦ ਕਰੋ।
ਜੇ ਸਰਕਾਰ ਨੇ ਠੇਕਾ ਖੋਲ੍ਹਿਆ, ਸਰਕਾਰ ਨੇ ਅਪਰੂਵ ਕੀਤਾ ਹੋਇਆ ਤਾਂ ਠੇਕਾ ਖੁੱਲਿਆ। ਸਰਕਾਰ ਨੂੰ ਇਤਰਾਜ਼ ਹੋਣਾ ਚਾਹੀਦਾ, ਤਾਂ ਪੰਜਾਬ ਸਰਕਾਰ ਸੋਚੇ ਠੇਕਾ ਖੋਲ੍ਹਣਾ ਚਾਹੀਦਾ ਜਾਂ ਨਹੀਂ ਖੋਲ੍ਹਣਾ ਚਾਹੀਦਾ।
ਨਹੀਂ ਖੋਲਣਾ।
ਜੇ ਪਬਲਿਕ ਨੂੰ ਇਤਰਾਜ਼ ਹੈ ਤੇ ਅਸੀਂ ਪਬਲਿਕ ਦੇ ਨਾਲ ਆ, ਕਿਉਂਕਿ ਅਸੀਂ ਇੱਥੋਂ ਚੁਣੇ ਹੋਏ ਨੁਮਾਇੰਦੇ ਆ। ਉੱਦਾਂ ਸਾਨੂੰ ਇਤਰਾਜ਼ ਨਹੀਂ ਹੈਗਾ। ਜੇ ਸਰਕਾਰ ਹੀ ਖੋਲੀ ਜਾਂਦੀ ਵੀ ਆ, ਮੈਂ ਕਿੱਦਾਂ ਇਤਰਾਜ਼ ਕਰੂੰਗਾ? ਮੈਨੂੰ ਤੁਸੀਂ ਦੱਸੋ।
ਇਹ ਮੇਰੀ ਨੂੰਹ ਹੈਗੀ ਆ।
ਚਾਹੀਦਾ ਦੇਖੋ, ਸਾਡੀ ਤਾਂ ਰੋਟੀ ਹੈ ਇੱਥੇ। ਦੇਖੋ, ਇਹ ਠੇਕਾ ਚੱਲੇਗਾ ਤੇ ਬੰਦੇ ਤਰ੍ਹਾਂ ਤਰ੍ਹਾਂ ਦੇ ਬੁਟੀਕ ਹੈ ਸਾਡੀ। ਆਨੀ ਹੈ ਨਾ ਦੁਕਾਨ ਤੇ ਮੇਰੇ ਸਾਹਮਣੇ ਹੈ ਵੀਰ ਜੀ, ਕੱਲ ਮੈਂ ਆਈ ਸੀ, ਹੁਣ ਵੀ ਆਈ ਹਾਂ, ਮੇਰਾ ਘਰ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। ਮੇਰੇ ਪਿੱਛੇ ਇੱਕ ਠੇਕਾ ਨਜ਼ਰ ਆ ਰਿਹਾ ਹੋਣਾ। ਇਹ ਠੇਕਾ ਜਿਹੜਾ ਜਿਹੜੇ ਪਹਿਲੇ ਜਿਹੜੇ ਹੈਗੇ ਨੇ ਮੁਲਾਜ਼ਮ, ਜਿਹੜੇ ਪਹਿਲੇ ਇੱਥੇ ਕੌਂਸਲਰ ਗਿਣੇ ਜਾਂਦੇ ਸੀਗੇ ਚੱਡਾ ਸਾਹਿਬ, ਉਹਨਾਂ ਦਾ ਸੀਗਾ ਤੇ ਉਹਨਾਂ ਦਾ ਨਾਮ ਤੇ ਚੱਡਾ ਚੌਂਕ ਵੀ ਮਸ਼ਹੂਰ ਹੋ ਗਿਆ ਸੀ। ਲੇਕਿਨ ਠੇਕਾ ਖੋਲ੍ਹਿਆ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ ਵਾ ਲੋਕਾਂ ਵੱਲੋਂ। ਕੀ ਮਾਮਲਾ ਹੈ, ਕੌਣ ਹੈ, ਕੌਣ ਕਿਹਨਾਂ ਵੱਲੋਂ ਖੁਲਵਾਇਆ ਗਿਆ?
ਸਰ, ਸਾਨੂੰ ਇਹ ਵਿਰੋਧ ਆ, ਸਾਡੀ ਰੋਡ ਤੇ ਬਹੁਤ ਜ਼ਿਆਦਾ ਗੱਡੀਆਂ ਲੱਗ ਰਹੀਆਂ। ਇੱਕ ਗੋਲ ਚੱਕਰ ਸੀਗਾ, ਇਹ ਗੋਲ ਚੱਕਰ ਦੇ ਕੋਲ ਸਿਰਫ ਇੱਕ ਆਪਾਂ ਛੋਟਾ ਜਿਹਾ ਮੋੜ ਕੱਟਣ ਨੂੰ ਰੱਖਿਆ ਸੀ, ਪਰ ਇੱਥੇ ਇੰਨੀਆਂ ਗੱਡੀਆਂ ਲੱਗਣ ਲੱਗ ਗਈਆਂ, ਲੋਕੀ ਬਾਹਰਲੀ ਮਾਰਕੀਟ ਚੋਂ ਵੀ ਆ ਕੇ ਇੱਥੇ ਗੱਡੀਆਂ ਲਾਉਣ ਲੱਗ ਗਏ। ਸਾਡੀ ਦੁਕਾਨ ਸਾਈਡ ਤੇ, ਸਾਡੀ ਦੁਕਾਨ ਦਿਖਦੀ ਨਹੀਂ, ਠੀਕ ਹੈ ਨਾ? ਹੁਣ ਸਾਡੀ ਦੁਕਾਨ ਨਹੀਂ ਦਿਖਦੀ ਪਈ, ਤੁਸੀਂ ਉੱਥੋਂ ਜਾ ਕੇ ਦੇਖੋ, ਸਾਡੀ ਦੁਕਾਨ ਦਿਖਣੀ ਨਹੀਂ ਹੈਗੀ। ਅਸੀਂ ਸਿਰਫ ਇਹ ਚਾਹੁੰਦੇ ਕਿ ਸਾਰੀਆਂ ਗੱਡੀਆਂ ਹਟਣ। ਇੱਥੇ ਦੇ ਮਹੱਲੇ ਨਹੀਂ ਹੈਗੇ ਜਿਹੜੇ ਗੱਡੀਆਂ ਲਾਉਂਦੇ ਨੇ, ਇਹ ਗੱਡੀਆਂ ਲਾਉਂਦੇ ਦੂਜੇ ਮਹੱਲੇ ਲਈ ਇੱਥੇ।
ਠੇਕਾ ਖੋਲ ਸਕਦਾ ਹੈ?
ਠੇਕਾ ਯਾਰ ਭਾਜੀ ਆਪਾਂ ਨੂੰ ਕੀ ਹੈ, ਇੱਥੇ ਬਸ ਗੱਡੀ ਨਹੀਂ ਲੱਗਣੀ ਚਾਹੀਦੀ।
ਅੱਛਾ।
ਸਾਡੀ ਦੁਕਾਨ ਤੇ ਜਗ੍ਹਾ ਨਹੀਂ ਰੁਕਣਾ ਚਾਹੀਦਾ ਇੱਥੇ। ਆਹ ਵਾਲੀਆਂ ਗੱਡੀਆਂ ਵੀ ਉਹ ਵਾਲੇ ਮਹੱਲੇ ਦੇ ਬੰਦੇ ਆ ਕੇ ਇੱਥੇ ਗੱਡੀਆਂ ਲਾ ਰਹੇ। ਆਪਾਂ ਨੂੰ ਇਹ ਹਾਂਜੀ, ਆਪਾਂ ਨੂੰ ਇਹ ਇਤਰਾਜ਼, ਆਪਾਂ ਇੱਥੇ ਗੱਡੀਆਂ ਨਹੀਂ ਲੱਗਣ ਦੇਣੀਆਂ।
ਗੱਡੀਆਂ ਤੋਂ ਇਤਰਾਜ਼ ਹੈਗਾ।
ਆਪਣੀ ਦੁਕਾਨਦਾਰੀ ਸਾਰੇ ਰੁਕਦੀ ਪਈ ਹੈ ਔਰ ਨਾਲ ਸਾਰੇ ਦੁਕਾਨਦਾਰ ਹੀ ਖੜੇ ਹੈ, ਆਬਜੈਕਸ਼ਨ ਸਭ ਨੂੰ ਹੈ।
ਚੱਡਾ ਸਾਹਿਬ, ਇੱਕ ਛੋਟਾ ਸਵਾਲ ਹੈ। ਚਲੋ ਉਹਨਾਂ ਠੇਕੇ ਤੋਂ ਕੋਈ ਇਤਰਾਜ਼ ਨਹੀਂ, ਉਹ ਕਹਿੰਦੇ ਸਾਨੂੰ ਗੱਡੀਆਂ ਤੋਂ ਇਤਰਾਜ਼ ਹੈਗਾ।
ਭਾਜੀ, ਗੱਡੀਆਂ ਦਾ ਮੈਂ ਇਹਨਾਂ ਨੂੰ ਕਿਹਾ ਤੁਸੀਂ ਮੈਨੂੰ ਲਿਖ ਕੇ ਦਿਓ, ਐਮਐਲਏ ਸਾਹਿਬ ਨੇ ਇਹਨਾਂ ਨੂੰ ਕਿਹਾ ਲਿਖ ਕੇ ਦਿਓ ਵੀ ਸਾਰੀਆਂ ਗੱਡੀਆਂ ਚੁਕਾ ਦਾਂਗੇ ਜਿਹਦੀਆਂ ਨਜਾਇਜ਼ ਹੋਣਗੀਆਂ। ਕਿ ਤਾਂ ਮਹੱਲੇ ਵਾਲਿਆਂ ਦੀ ਆਪਾਂ ਕੁਝ ਕਹਿ ਨਹੀਂ ਸਕਦੇ। ਇਹ ਇਹਨੂੰ ਪੁੱਛੋ, ਇਹਨੂੰ ਹੀ ਕਿਹਾ ਵੀ ਤੁਸੀਂ ਲਿਖ ਕੇ ਦੇ ਦਿਓ, ਅਸੀਂ ਸਾਰੀਆਂ ਗੱਡੀਆਂ ਚੁਕਾ ਦਾਂਗੇ ਜਿਹੜੀਆਂ ਨਜਾਇਜ਼ ਲੱਗਦੀਆਂ, ਦੂਰੋਂ ਦੂਰੋਂ ਆ ਕੇ ਲੋਕੀ ਲਾਉਂਦੇ ਆ। ਮੈਂ ਵੀ ਇਹਨਾਂ ਨੂੰ ਕਿਹਾ, ਇਹਨਾਂ ਨੇ ਐਪਲੀਕੇਸ਼ਨ ਲਿਖੀ ਵੀ ਹੋਈ ਹੈ, ਕੋਲ ਐਪਲੀਕੇਸ਼ਨ ਉਹ ਐਮਐਲਏ ਸਾਹਿਬ ਨੂੰ ਦੇਣੀ ਸੀ ਵੀ ਐਮਐਲਏ ਸਾਹਿਬ ਗੱਡੀਆਂ ਲੱਗਦੀਆਂ ਨਜਾਇਜ਼। ਐਮਐਲਏ ਸਾਹਿਬ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਮੈਨੂੰ ਦਿਓ, ਮੈਂ ਲ- ਚੁਕਾ ਦਾਂਗਾ ਜਿਹੜੀਆਂ ਨਜਾਇਜ਼। ਜਿਹਨੇ ਉਹਨੇ ਗਲੀ 'ਚ ਬੰਦਾ ਰਹਿੰਦਾ ਉਹ ਲਾਏਗਾ, ਆਪਾਂ ਨੂੰ ਥੋੜੀ ਕੁਝ ਕਹਿ ਸਕਦੇ। ਦੂਜਾ ਤੀਜਾ ਜਿਹਦਾ ਮਕਾਨ ਹੈ, ਜਿਹੜੇ ਦੂਰੋਂ ਦੂਰੋਂ ਆ ਕੇ ਲਾਉਂਦੇ ਆ, ਉਹ ਐਮਐਲਏ ਸਾਹਿਬ ਨੇ ਕਿਹਾ ਜੀ ਤੁਸੀਂ ਮੈਨੂੰ ਸਿਰਫ ਲਿਖ ਕੇ ਦੇ ਦਿਓ, ਮੈਂ ਸਾਰੀਆਂ ਚੁਕਾ ਦਾਂਗਾ। ਹੁਣ ਲਿਖ ਕੇ ਤਾਂ ਆਪਾਂ ਦੇਣਾ ਨਾ, ਐਪਲੀਕੇਸ਼ਨ ਇਹਨਾਂ ਨੇ ਲਿਖੀ ਹੋਈ ਹੈ।
ਇਹ ਅਪਰੂਵਲ 'ਚ ਹੀ ਖੁੱਲਿਆ ਸਰ?
ਅਪਰੂਵਲ, ਅਪਰੂਵਲ।
ਅਪਰੂਵਲ ਲਿੱਤੀ ਹੋਈ ਹੈ? ਕਿਹੜੀ ਕੰਪਨੀ ਦਾ?
ਇਹ ਸ਼ਿਵਾ ਟਰੇਡਰ।
ਸ਼ਿਵਾ ਟਰੇਡਰ।
ਇਹ ਤਾਂ ਨਾਲੇ ਗੱਲ ਪਤਾ ਕੀ ਜੀ, ਅਪਰੂਵਲ ਠੇਕੇਦਾਰ ਨੇ ਲੈਣੀ ਹੁੰਦੀ, ਤੁਹਾਨੂੰ ਤਾਂ ਸਭ ਕੁਝ ਪਤਾ ਹੀ ਹੈ, ਤੁਸੀਂ ਮੀਡੀਆ ਪਰਸਨ ਹੋ। ਅਪਰੂਵਲ ਤਾਂ ਠੇਕੇਦਾਰ ਨੇ ਲੈਣੀ ਹੁੰਦੀ ਹੈ, ਸਾਡੀ ਤਾਂ ਸਿਰਫ ਜਗ੍ਹਾ ਦਿੱਤੀ ਅਸੀਂ ਉਹਨੂੰ। ਵੈਸੇ ਉਹਨਾਂ ਨੇ ਅਪਰੂਵਲ ਲੈ ਕੇ ਹੀ ਸਭ ਕੁਝ ਕਰਦੇ ਆ।
ਲੇਕਿਨ ਸਾਫ਼ ਗੱਲ ਕਹਿਤੀ ਇਹਨਾਂ ਨੇ, ਐਮਐਲਏ ਸਾਹਿਬ ਨੂੰ ਕਹੋਗੇ ਤੇ ਲੈਟਰ ਲਿਖ ਕੇ ਦੋਗੇ ਤਾਂ ਗੱਡੀਆਂ ਰਿਮੂਵ ਕਰ ਦਿੱਤੀਆਂ ਜਾਣਗੀਆਂ।
ਤੇ ਹਾਂਜੀ, ਲਿਖ ਕੇ ਦੇਣ ਨੂੰ ਤਿਆਰ ਆ ਅਸੀਂ।
ਹੂੰ
ਐਪਲੀਕੇਸ਼ਨ ਲਿਖੀ ਵੀ ਇਹਨਾਂ ਨੇ, ਮੋਬਾਈਲ 'ਚ ਹੈਗੀ ਐਪਲੀਕੇਸ਼ਨ, ਦੇਖੋ ਉਹਨੂੰ ਕਹੋ ਮੋਬਾਈਲ 'ਚ ਆਪਣੀ ਐਪਲੀਕੇਸ਼ਨ ਦਿਖਾ।
ਐਪਲੀਕੇਸ਼ਨ ਲਿਖੀ ਹੋਈ ਹੈ।
ਦੇ ਰਿਹਾ ਪਿੱਛੇ।
ਹਾਂ, ਉਹ ਐਪਲੀਕੇਸ਼ਨ ਹੈਗੀ ਹੈ ਤੁਹਾਡੇ ਮੋਬਾਈਲ 'ਚ, ਇਹਨਾਂ ਨੇ ਬਸ ਪ੍ਰਿੰਟ ਕਢਾ ਕੇ ਦੇਣਾ ਐਮਐਲਏ ਸਾਹਿਬ ਨੂੰ।
ਇਹ ਰਿਮੂਵ ਹੋ ਸਕਦੀ ਹੈ?
ਬਿਲਕੁਲ ਜੀ, ਕੋਸ਼ਿਸ਼ ਕਰਾਂਗੇ, ਗੱਡੀਆਂ ਚੁਕਾਵਾਂਗੇ ਜਿੰਦੀਆਂ ਵੀ ਨਜਾਇਜ਼ ਲੱਗੀਆਂ ਹੋਈਆਂ।
ਦੋਨੋਂ ਮੋਤਬਾਰ ਹੋ ਇਸ ਏਰੀਏ ਦੇ ਕਿਹਾ ਜਾ ਸਕਦਾ।
ਬਿਲਕੁਲ ਜੀ।
ਕਿਉਂਕਿ ਪਹਿਲੇ ਕੌਂਸਲਰ ਰਹਿ ਚੁੱਕੇ ਨੇ, ਹੁਣ ਆਮ ਆਦਮੀ ਪਾਰਟੀ ਚ ਆ ਗਏ ਨੇ। ਤੁਸੀਂ ਤਾਂ ਚਲੋ ਆਜ਼ਾਦ ਹੀ ਹੋ, ਬੀਜੇਪੀ ਚਲੇ ਜਾਂਦੇ ਹੋ, ਲੇਕਿਨ ਮਹੱਲਾ ਤੁਹਾਡਾ ਦੋਨਾਂ ਦਾ ਹੈ। ਤੁਸੀਂ ਆਪਣੇ ਮਹੱਲੇ ਦਾ ਸੁਧਾਰ ਆਪਣੇ ਆਪ ਕਰਨਾ ਵਾ। ਮਹੱਲੇ 'ਚ ਕਿਸੇ ਨੂੰ ਆਬਜੈਕਸ਼ਨ ਹੋਵੇ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਨਾ ਹੋਵੇ, ਉਹ ਐਮਐਲਏ ਸਾਹਿਬ ਤੱਕ ਗੱਲ ਨਾ ਪਹੁੰਚੇ।
ਸਾਡਾ ਪਰਿਵਾਰ ਮਹੱਲੇ ਦੇ ਨਾਲ ਹੈ। ਉਹਨੂੰ ਦੇਖੋ, ਇਹ ਬੇਟੇ ਨੂੰ ਕਿਹਾ ਵੀ ਤੂੰ ਐਪਲੀਕੇਸ਼ਨ ਲਿਖ ਕੇ ਦੇ ਦੇ, ਮਹੱਲੇ ਦੇ ਆਪਾਂ ਸਾਈਨ ਕਰਾ ਲੈਨੇ ਤੇ ਐਮਐਲਏ ਸਾਹਿਬ ਨੂੰ ਦੇ ਦਿੰਦੇ। ਐਮਐਲਏ ਸਾਹਿਬ ਨੇ ਕਿਹਾ ਵੀ ਜਿਸ ਦਿਨ ਤੁਸੀਂ ਦੇ ਦੋਗੇ, ਜਿਹੜੀ ਜਿਹੜੀਆਂ ਤੁਸੀਂ ਗੱਡੀਆਂ ਕਹੋ ਕੋਈ ਮਹੱਲੇ ਦੀਆਂ, ਉਹਨੂੰ ਛੱਡ ਕੇ ਜਿਹੜੀ ਨਜਾਇਜ਼ ਲੱਗੀ ਸਾਰੀਆਂ ਚੁਕਾ ਦਾਂਗੇ। ਹੁਣ ਮਹੱਲੇ ਦੀ ਜਿਹਦੀ ਗਲੀ ਗੁਆਂਢ ਦੀ ਗੱਡੀ ਉਹ ਥੋੜੀ ਚੁਕਾ ਸਕਦੇ ਆ, ਜਿਵੇਂ ਮੇਰੀ ਹੋਈ ਆ, ਇਹਨਾਂ ਦੀ ਹੋਈ, ਇੱਕ ਦਵਿੰਦਰ ਦੀ ਹੋਈ।
ਉਹਨਾਂ ਦਾ ਉਹਨਾਂ ਦਾ ਕਹਿਣਾ ਪਤਾ ਕੀ ਹੈ? ਇੱਕ ਬਾਈ ਜੀ, ਇੱਕ ਮਿੰਟ। ਉਹਨਾਂ ਦਾ ਕਹਿਣਾ ਜਿੱਦਾਂ ਤੁਹਾਡਾ ਦਫ਼ਤਰ ਸਾਹਮਣੇ ਨਜ਼ਰ ਆਉਂਦਾ ਨਾ, ਇਹ ਦੂਰੋਂ ਇੱਕ ਲਾਈਟਾਂ ਜਗਣਗੇ, ਠੇਕਾ ਵੀ ਨਜ਼ਰ ਆਊਗਾ। ਉਹਨੇ ਦੁਕਾਨ ਨਜ਼ਰ ਨਹੀਂ ਆ ਰਹੀ। ਉਹਨਾਂ ਦਾ ਐਕਸਕਿਊਜ਼ ਆ ਵਾ ਕਿ ਉਹਨੇ ਦੁਕਾਨ ਵੀ ਨਜ਼ਰ ਆਵੇ।
ਦੋ ਲਾਈਟਾਂ ਹੋਰ ਲਵਾ ਲੈਣ। ਮੇਰੀ ਮੇਰੀ ਤੇ ਉਹਦੇ ਵਿਚਕਾਰ ਦੀਪ ਜੀ ਦੀ ਦੁਕਾਨ ਹੈ, ਕਿਸੇ ਹੋਰ ਦੀ ਦੁਕਾਨ ਹੈ ਵਿੱਚ, ਤੇ ਉਹ ਮੇਰੇ ਨਾਲ ਤਾਂ ਇਹਨਾਂ ਦਾ ਕੋਈ ਕੰਸਰਨ ਨਹੀਂ, ਮੇਰੀ ਗਵਾਂਢ ਥੋੜੀ ਨੇ।
ਕੰਸਰਨ ਨਹੀਂ ਹੈ, ਲੇਕਿਨ ਉਹ ਉਧਰੋਂ ਕਹਿ ਰਹੇ ਕਿ ਉਹ ਜਿਹੜੀ ਗੱਡੀਆਂ ਲੱਗੀਆਂ ਉਹਨੂੰ ਰਿਮੂਵ ਕਰ, ਸਾਡੀ ਦੁਕਾਨ ਜਿਹੜੀ ਗੱਡੀਆਂ।
ਗੱਡੀਆਂ ਤਾਂ ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਜੀ ਵੀ ਐਮਐਲਏ ਸਾਹਿਬ ਨੇ ਕਿਹਾ ਮੈਨੂੰ ਲਿਖ ਕੇ ਦਿਓ, ਮੈਂ ਗੱਡੀਆਂ ਚੁਕਾ ਦਾਂਗਾ, ਜਿਹੜੀਆਂ ਤੁਸੀਂ ਕਹੋਗੇ ਜਿਹੜੀਆਂ ਨਜਾਇਜ਼ ਲੱਗੀਆਂ ਹੋਣਗੀਆਂ ਚੁਕਾ ਦਾਂਗਾ।
ਤੁਸੀਂ ਦਰੀ ਵਿਛਾਉਣ ਲੱਗੇ ਸੀ ਹੁਣੇ?
ਸਾਹਮਣੇ ਉਹ ਇਹਨਾਂ ਦੇ ਦੀਪ ਹੈਗਾ।
ਤੁਸੀਂ ਤੁਸੀਂ ਦਰੀ ਵਿਛਾਉਣ ਲੱਗੇ ਸੀ ਹੁਣੇ ਕੀ?
ਇਹੀ ਗੱਲ ਤੇ ਵਿਛਾਣ ਲੱਗੇ ਸੀਗੇ ਸਰ।
ਦਰੀਆਂ ਵਿਛਾਉਣ ਲੱਗੇ?
ਹਾਂਜੀ, ਇਹੀ ਗੱਲ ਤੇ ਵਿਛਾਣ ਲੱਗੇ ਸੀਗੇ, ਪਰ ਜਦੋਂ ਉਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ ਨੂੰ ਅਸੀਂ ਇਹ ਗੱਲ ਬਸ ਇੱਕ ਉਹ ਲਿਖ ਕੇ ਦੋ ਲੈਟਰ ਅਸੀਂ ਐਮਐਲਏ ਸਾਹਿਬ ਨੂੰ ਦੇਵਾਂਗੇ। ਹੁਣ ਅਸੀਂ ਇੱਕ ਆਪਣੇ ਵੱਲੋਂ ਇੱਕ ਵੱਡੀ ਸਾਰੀ ਲੈਟਰ ਲਿਖ ਕੇ ਦਿੰਨੇ ਆ, ਜੇ ਉਹ ਚੀਜ਼ ਅਪਰੂਵ ਹੋ ਗਈ ਤਾਂ ਸਾਡੇ ਲਈ ਬਹੁਤ ਵਧੀਆ ਵਾ।
ਇੰਪਲੀਮੈਂਟ ਹੋਊਗਾ ਇਹਦੇ ਤੇ?
ਪਹਿਲਾ ਪਹਿਲਾ ਸਾਈਨ ਉੱਤੇ ਮੇਰਾ ਹੋਊਗਾ, ਇਹ ਲਿਖ ਕੇ ਦੇਣ, ਪਹਿਲਾ ਸਾਈਨ ਮੇਰਾ ਹੋਊਗਾ, ਫਿਰ ਇਹ ਕਰਨ। ਇਹਨਾਂ ਦਾ ਕੰਮ ਇੱਕ ਦਿਨ ਚ ਕਰਾ ਕੇ ਦੇਵਾਂਗਾ, ਗੱਡੀਆਂ ਚੁਕਾ ਕੇ ਦੇਵਾਂਗਾ।
ਆਸ਼ਵਾਸਨ ਕੀ ਮਿਲ ਸਕਦਾ ਤੁਹਾਨੂੰ?
ਇਹਨਾਂ ਨੂੰ ਪਹਿਲੇ ਹੀ ਕਿਹਾ ਅੱਜ ਤੋਂ ਮਹੀਨਾ ਪਹਿਲੇ ਵੀ ਮੇਰਾ ਛੋਟਾ ਵੀਰ ਹੈ, ਇਹ ਮੇਰੇ ਕੋਲ ਆਏ ਸੀਗੇ ਵੀ ਤੁਸੀਂ ਗੱਡੀਆਂ ਚੁਕਾ ਦਿਓ। ਅਸੀਂ ਕਿਹਾ ਵੀਰ ਜੀ, ਇੱਕ ਲਿਖ ਕੇ ਦੇ ਦਿਓ, ਪਹਿਲਾ ਸਾਈਨ ਮੇਰਾ ਹੋਊਗਾ, ਅਸੀਂ ਐਮਐਲਏ ਸਾਹਿਬ ਨੂੰ ਦਈਏ। ਜੋ ਐਮਐਲਏ ਸਾਹਿਬ ਨੇ ਕਿਹਾ ਵੀ ਇੱਕ ਫਾਰਮੈਲਿਟੀ ਹੁੰਦੀ ਹੈ ਵੀ ਜਿਹੜੀ ਆਪਾਂ ਨੂੰ ਕਾਨੂੰਨੀ ਚੱਲਣਾ ਪੈਂਦਾ, ਉਹ ਲਿਖ ਕੇ ਦੇਣਗੇ। ਇਹ ਸਾਡੇ ਨਾਲ ਉਹਨਾਂ ਕੋਲ ਚੱਲਣੇ ਆ, ਸਾਨੂੰ ਦੇ ਦੇਣ, ਅਸੀਂ ਅਗਲੇ ਦਿਨ ਹੀ ਐਮਐਲਏ ਸਾਹਿਬ ਨੂੰ ਬੇਨਤੀ ਕਰਕੇ ਕੰਮ
ਟੋਇੰਗ ਹੀ ਕਰਾ ਦਿਓ, ਜਿਹਦੀ ਗੱਡੀ ਆਪਣੇ ਅ, ਭੁਗਤਦਾ ਰਹੇਗਾ।
ਉਹ ਟੋਇੰਗ ਕਰਾਉਣਗੇ। ਐਮਐਲਏ ਸਾਹਿਬ ਨੇ ਕਿਹਾ ਵੀ ਜਿਹੜੀ ਨਜਾਇਜ਼, ਦੇਖੋ ਗਲੀ ਗੁਆਂਢ ਦੀ ਨਹੀਂ ਚੁਕਾਈ ਜਾ ਸਕਦੀ, ਲੇਕਿਨ ਜਿਹੜੀਆਂ ਫਾਲਤੂ ਲੱਗਣਗੀਆਂ ਉਹ ਸਭ ਟੋ ਹੋ ਜਾਣੀਆਂ।
ਕੀ ਕਹਿਣਾ ਚਾਹੁੰਦੇ ਤੁਸੀਂ ਬਾਈ?
ਸਰ ਦੇਖੋ, ਮੇਰੀ ਪੈਟ ਸ਼ੋਪ ਹੈ ਨੁੱਕਰ ਤੇ, ਮੈਨੂੰ ਠੇਕੇ ਤੋਂ ਹਰਜਾ ਹੈਗਾ ਵਾ। ਮੇਰੀ ਮਦਰ ਬਹਿੰਦੇ ਆ ਦੁਕਾਨ ਦੇ ਉੱਤੇ, ਕੱਲ ਨੂੰ ਕੀ ਮੇਰੇ ਇ- ਇੱਥੋਂ ਸ਼ਰਾਬ ਟੱਲੀ ਹੋ ਕੇ ਮੇਰੀ ਦੁਕਾਨ ਤੇ ਆਣਗੇ? ਦੱਸੋ। ਠੀਕ ਹੈ ਜੀ, ਇੱਥੋਂ ਬੈਕ ਇੱਥੋਂ ਸ਼ਰਾਬ ਪੀ ਕੇ ਮੇਰੀ ਦੁਕਾਨ ਤੇ ਆਣਗੇ? ਕੋਈ ਸ਼ਰਾਰਤੀ ਅਨਸਰ ਆ ਜਾਂਦੇ ਆ ਤੇ ਉਸ ਤੋਂ ਬਾਅਦ ਕੀ ਹੁੰਦਾ ਦੱਸੋ? ਕੋਈ ਜ਼ਿੰਮੇਵਾਰ ਹੈ ਇੱਥੇ?
ਤੁਸੀਂ ਮੋਦਵਾਰ ਠੇਕਾ ਨਹੀਂ ਖੁਲਾਉਣਾ ਚਾਹੀਦਾ ਤੁਹਾਨੂੰ ਮੋਦਵਾਰ।
ਦੇਖੋ, ਮੇਰੀ ਗੱਲ ਸੁਣੋ।
ਠੇਕਾ ਤਾਂ ਇਹਨਾਂ ਦਾ ਵੀ ਹੈਗਾ।
ਹਾਂ, ਉਹਨਾਂ ਦਾ ਦੋਨਾਂ ਦਾ।
ਸਾਹਮਣੇ ਉਹਨਾਂ ਦਾ ਠੇਕਾ ਹੈ। ਫਿਰ ਸਾਹਮਣੇ ਤਾਂ ਉਹਨਾਂ ਦਾ ਠੇਕਾ ਵੀ ਹੈਗਾ।
ਦੋਨੋਂ ਮੋਦਵਾਰਾਂ ਨੇ ਠੇਕੇ ਦਿੱਤੇ ਹੋਏ ਨੇ ਕਿਰਾਏ ਤੇ।
ਦੇਖੋ ਜੀ, ਮੈਂ ਤਾਂ ਇਹ ਕਹਾਂਗਾ, ਜੇ ਤਾਂ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੈ, ਚਾਹੇ ਉਹ ਇਸ ਠੇਕੇ ਦਾ, ਚਾਹੇ ਉਹ ਕਿਸੇ ਵੀ ਠੇਕੇ ਦਾ, ਜੇ ਉਹ ਸਾਡੇ ਵਾਰਡ ਵਿੱਚ ਪੈਂਦਾ ਹੈ, ਤੇ ਮੈਂ ਉਹਦੇ ਨਾਲ ਖੜਾਂਗਾ। ਹਾਂ, ਜੇ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਨਹੀਂ ਤੇ ਸਾਨੂੰ ਵੀ ਇਤਰਾਜ਼ ਨਹੀਂ। ਸਰਕਾਰ ਨੇ ਖੋਲੇ ਆ, ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਠੇਕੇ ਜਿੰਨੀ ਲੋੜ ਆ ਉਹਨੇ ਖੋਲਣ। ਜੇ ਸਰਕਾਰ ਨੇ ਵੱਧ ਖੋਲੇ, ਸਾਨੂੰ ਕੋਈ ਇਤਰਾਜ਼ ਬਿਲਕੁਲ ਬਿਲਕੁਲ ਜੀ, ਸੌ ਪਰਸੈਂਟ ਰਿਮੂਵ ਕਰਵਾਵਾਂਗੇ ਜੀ।
ਮਗਰ ਤੁਹਾਡੇ ਠੇਕੇ ਦਾ ਵਿਰੋਧ ਹੋਊਗਾ, ਤੁਸੀਂ ਰਿਮੂਵ ਕਰਾਓਗੇ?
ਜੇ ਸਾਡੇ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੋਏਗਾ
ਇਹਨਾਂ ਨੇ ਕਹਿਤਾ
ਭਾਜੀ।
ਤੇ ਅਸੀਂ ਖੜਾਂਗੇ ਭਾਜੀ। ਜੇ ਸਾਡੇ ਵਾਰਡ ਨਿਵਾਸੀਆਂ ਨੂੰ, ਸਾਡੇ ਪਰਿਵਾਰ ਨਿਵਾਸੀਆਂ ਨੂੰ ਇਤਰਾਜ਼ ਹੋਏਗਾ ਇਸ ਠੇਕੇ ਦਾ ਵੀ, ਤਾਂ ਵੀ ਪੁੰਜੇ ਬੈਠਾਂਗੇ ਜੀ। ਚਾਹੇ ਉਸ ਦਾ ਹੋਏਗਾ ਤਾਂ ਵੀ ਪੁੰਜੇ ਬੈਠਾਂਗੇ ਜੀ।
ਹਾਂਜੀ ਮਾਤਾ ਜੀ, ਕੀ ਕਹਿਣਾ
ਸਾਨੂੰ ਕੋਈ ਨਹੀਂ।
ਇਹ ਬੰਦ ਹੋਣਾ ਚਾਹੀਦਾ ਹੈ। ਬਿਲਕੁਲ ਨਹੀਂ ਖੁੱਲਣਾ ਚਾਹੀਦਾ। ਅਸੀਂ ਨੂੰਹਾਂ ਦੀਆਂ ਲਿਆ, ਛੜੇ ਮਲੰਗ ਨਹੀਂ ਹੋ, ਸਾਡੀ ਕਬੀਲਦਾਰੀ ਹੈ, ਸਾਡੇ ਸਾਰਾ ਪਰਿਵਾਰ ਹੈ। ਅਸੀਂ ਇਹ ਹੁੰਦੇ ਸੁੰਦੇ ਵੱਖ ਮਿਟ ਕੇ ਬਹਿ ਜਾਈਏ। ਸ਼ਰਾਬੀਆਂ ਨੇ ਤੇਰੀ ਭੈਣ ਤੇਰੀ ਮਾਂ, ਤੇਰੀ ਭੈਣ ਤੇਰੀ ਮਾਂ, ਇਹੀ ਕੁਛ ਹੋਣਾ। ਬੋਤਲਾਂ ਤੋੜਨਗੇ, ਅਸੀਂ ਬੁੜੇ ਬੰਦੇ ਮਰਾਂਗੇ, ਸਾਰੇ ਲੋਕੀ ਤਾੜੀਆਂ ਮਾਰਨਗੇ, ਚੰਗਾ ਹੋਇਆ, ਚੰਗਾ ਹੋਇਆ, ਖੁਸ਼ੀ ਦੀ।
ਨਹੀਂ, ਮੋਦਵਾਰ ਨੇ ਉਹ ਉਹ ਕਹਿ ਰਹੇ ਨੇ।
ਇਹਨਾਂ ਦੇ ਤਾਂ ਪਰਿਵਾਰ ਇੱਥੇ ਰਹਿੰਦੇ ਹੀ ਨਹੀਂ, ਇਹਨਾਂ ਦੀ ਤਾਂ ਸਿਰਫ ਦੁਕਾਨ ਹੈ।
ਆਏ ਨੇ, ਇਹਨੇ ਤਾਂ ਸਿਰਫ ਦੁਕਾਨਾਂ ਰਹਿੰਦੇ, ਭਾਮੀਆਂ ਰੋਡ ਨੇ ਜੀ।
ਭਾਮੀਆਂ ਰੋਡ ਤੇ ਰਹਿੰਦੇ ਨੇ ਪਰਿਵਾਰ।
ਮੈਂ ਇੱਥੇ ਮਰਦੀ ਹਾਂ, ਮੈਂ ਉਧਰ ਨਹੀਂ ਜਾਂਦੀ, ਮੈਂ ਇੱਥੇ ਮੈਂ ਇੱਥੇ ਮੈਂ ਇੱਥੇ
ਇਹਨਾਂ ਦਾ ਪਰਿਵਾਰ ਨਾ ਪੁੱਛੋ, ਇਹਨਾਂ ਦਾ ਪਰਿਵਾਰ ਕੌਣ ਕੌਣ ਰਹਿੰਦਾ ਇੱਥੇ?
ਰਹਿੰਦੇ ਹੋਣਗੇ।
ਮੈਂ ਰਹਿੰਦੀ ਹਾਂ, ਮੇਰੇ ਬੱਚੇ ਵੀ ਰਹਿੰਦੇ ਨੇ। ਮੇਰੇ ਲੈ, ਮੇਰੇ ਬੱਚੇ ਵੀ ਆਉਂਦੇ
ਇਹਨਾਂ ਇੱਕ ਮਿੰਟ ਗੱਲ ਹੈ, ਇਹਨਾਂ ਦੇ ਸਾਹਮਣੇ ਘਰ ਹੈ, ਅੰਦਰ ਜਾ ਕੇ ਦੇਖ ਲਓ ਕੋਈ ਰਹਿੰਦਾ।
ਸਾਰੇ ਰਹਿੰਦੇ।
ਕੋਈ ਰਹਿੰਦਾ? ਦੇਖ ਲਓ ਜਾ ਕੇ।
ਨਿਗਾਹ ਮਾਰੋ, ਸਾਰੇ ਰਹਿੰਦੇ। ਮੇਰੇ ਨੂੰਹਾਂ ਦੀਆਂ ਸਾਰੀਆਂ ਆਂਦੀਆਂ ਨੇ।
ਆਂਦੀਆਂ ਨੇ?
ਆਂਦੀਆਂ।
ਰਹਿੰਦੇ ਰਹਿੰਦਾ ਕੌਣ ਕੌਣ ਹੈ?
ਰਹਿੰਦੇ ਸਾਰਾ ਪਰਿਵਾਰ ਰਹਿੰਦਾ।
ਇਹਨਾਂ ਦਾ ਬੇਟਾ ਸਿਰਫ ਦੁਕਾਨ ਕਰਦਾ ਜੀ ਇੱਥੇ।
ਤੁਸੀਂ ਇੱਥੇ ਪੈਂਦੇ ਹੋ ਮਾਤਾ ਜੀ?
ਮੈਂ ਇੱਥੇ ਬੈਠੀ ਹਾਂ।
ਸੱਚੀ ਦੱਸੋ, ਕੌਣ ਕੌਣ ਬਹਿੰਦਾ?
ਰਾਤ ਇੱਥੇ ਹੀ ਰਹਿੰਦੇ ਨੇ ਇਹ ਇਕੱਲੇ।
ਅੱਛਾ।
ਹਾਂਜੀ।
ਹੂੰ।
ਤੇ ਮੈਂ ਦੁਕਾਨਦਾਰੀ ਕਰਦਾ, ਮੇਰਾ ਵੀ ਘਰ ਵਿੱਚ ਹੀ ਹੈ ਜੀ।
ਤੁਸੀਂ ਦੁਕਾਨਦਾਰੀ ਕਰਦੇ?
ਮੇਰਾ ਘਰ ਨਹੀਂ ਨਹੀਂ ਸਰ, ਮੇਰਾ ਇੱਧਰ ਲੰਘਾ ਹੈ ਸਰ, ਮੇਰਾ ਲੰਘਾ ਹੈ ਸਰ, ਮੇਰਾ ਲੰਘਾ ਹੈ ਇਧਰੋਂ ਦੀ, ਇਧਰੋਂ ਦੀ ਮੇਰਾ ਲੰਘਾ ਹੈ। ਮੇਰੀ ਮਦਰ ਨੇ ਵੀ ਇਧਰੋਂ ਲੰਘਣਾ ਹੈ, ਮੇਰੀ ਸਿਸਟਰ ਆਂਦੇ ਨੇ, ਮੇਰੀ ਸਿਸਟਰ ਨੇ ਵੀ ਇਧਰੋਂ ਲੰਘਣਾ। ਕੀ ਗੱਲ, ਇੱਥੇ ਇੱਥੇ ਤਾਂ ਫਿਰ ਨਿਕਲ ਹੀ ਨਹੀਂ ਪਾਊਗੇ ਉਹ।
ਲੇਕਿਨ ਉਹਨਾਂ ਰਿਮੂਵ ਕਰਾ ਦਿਓ, ਕੀ ਇਹ ਆਰੋਪ ਲੱਗਦੇ ਨੇ ਚੱਡਾ ਸਾਹਿਬ? ਪਤਾ ਕੀ, ਕੋਈ ਵਧੀਆ ਚੀਜ਼ ਨੂੰ ਕਿਰਾਏ ਤੇ ਦੇ ਦਿਓ। ਪਹਿਲੇ ਤੇ ਰੈਸਟੋਰੈਂਟ ਸੀਗਾ, ਸੋਹਣਾ ਜਿਹਾ ਰੈਸਟੋਰੈਂਟ ਸੀਗਾ, ਵਧੀਆ ਸੀਗਾ ਉਹ।
ਕੋਈ ਗੱਲ ਨਹੀਂ।
ਉਹ ਤਾਂ ਨਹੀਂ ਅਸੀਂ
ਉਸ ਚੀਜ਼ ਬਾਰੇ ਆਪਾਂ ਕੋਈ ਵੀ ਵਿਰੋਧ ਨਹੀਂ ਕੀਤਾ। ਕਿਉਂ? ਅੰਕਲ ਵੀ ਸਾਡੇ ਘਰ ਦੇ ਨੇ, ਅਸੀਂ ਨਹੀਂ ਕਹਿੰਦੇ ਬਾਹਰ ਦੇ ਨੇ।
ਸਾਲ ਵਿਰੋਧ ਨਹੀਂ ਕੀਤਾ।
ਅੰਕਲ ਵੀ ਸਾਡੇ ਘਰ ਦੇ ਹੀ ਨੇ। ਇਸ ਕਰਕੇ ਹੁਣ ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਅੰਕਲ ਲੈਣ ਜ਼ਿੰਮੇਵਾਰੀ, ਇੱਥੇ ਕੋਈ ਕੱਲ ਨੂੰ ਗੱਲ ਨਹੀਂ ਹੋਊਗੀ।
ਨਹੀਂ ਹੋਊਗੀ,
ਨਹੀਂ ਹੋਊਗੀ ਗੱਲ। ਅਸੀਂ ਖੜੇ ਆ, ਸਾਰਿਆਂ ਦੀ ਧੀਆਂ ਭੈਣਾਂ ਸਾਂਝੀਆਂ ਨੇ ਜੀ, ਸਾਰਿਆਂ ਦੀ।
ਸਾਰਿਆਂ ਦੀ ਧੀਆਂ ਭੈਣਾਂ ਸਾਂਝੀਆਂ ਨੇ।
ਉਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਇੱਥੇ ਹੀ ਰਹਿਣਾ। ਸਾਡਾ ਮੇਰਾ ਘਰ ਵਿੱਚ ਹੈ, ਮੇਰਾ ਘਰ ਕੋਈ ਬਾਹਰ ਥੋੜੀ ਹੈ, ਮੇਰਾ ਘਰ ਵੀ ਵਿੱਚ ਹੀ ਹੈ।
ਅਸੀਂ
ਉਹਨਾਂ ਨੇ ਵੀ ਕੌਂਸਲਿੰਗ ਕੀਤੀ ਹੋਈ ਹੈ, ਉਹ ਵੀ ਰਹਿ ਚੁੱਕੇ।
ਉਹਨਾਂ ਨੇ ਬਾਹਰ ਚਲੇ ਜਾਣਾ, ਕੋਠੀ ਬਾਹਰ ਲਿੱਤੀ ਹੋਈ ਹੈ, ਚਾਰ ਦਿਨ ਦੇ ਵਾਸਤੇ ਅੱਗੇ ਚਲੇ ਜਾਣਗੇ।
ਇੱਕ ਗੱਲ ਕਰੋ, ਇਹਨਾਂ ਕੋਲ ਮੈਨੂੰ ਕੋਠੀ ਮੇਰੀ ਸਾਬਤ ਕਰ ਦੇਣ ਸਭ ਕੁਝ ਛੱਡਿਆ।
ਤੇ ਅਸੀਂ ਅੱਜ ਹੀ
ਇਹਨਾਂ ਨੂੰ ਦਸ ਲੱਖ ਰੁਪਏ ਦਊਂ ਜੇ ਮੇਰੀ ਕੋਠੀ ਕਿਤੇ ਸਾਬਤ ਕਰ ਦੇਣ। ਐਵੇਂ ਝੂਠ ਬੋਲੀ ਜਾਣਾ।
ਦੱਸੋ ਕੋਠੀ ਕਿੱਥੇ ਸਾਡੀ?
ਸਾਰੇ
ਕੋਈ ਗਿਫਟ ਕਰਨੀ ਤੇ ਕਰ ਦੋ।
ਬੋਲ, ਸਾਰੇ ਕਹਿੰਦੇ ਨਾ, ਸਾਰੇ ਪਰੇਸ਼ਾਨ ਨੇ ਸ਼ਰਾਬ ਦੇ ਠੇਕੇ।
ਹੁਣ ਕਿੱਦਾਂ ਰਿਮੂਵ ਕਰਾਉਂਗੇ ਜਦੋਂ ਇਹ ਇਹਨਾਂ ਦਾ ਰੋਪ ਹੈ? ਤੇ ਫਿਰ ਚੱਡਾ ਸਾਹਿਬ, ਇੱਕ ਵੱਡਾ ਸਵਾਲ ਆ ਜਾਂਦਾ, ਤੁਹਾਡੇ ਨਾਲ ਹੀ ਰਹਿਣਾ ਇਹਨਾਂ ਨੇ, ਤੁਹਾਡੇ ਨਾਲ ਹੀ ਵਰਤਣਾ।
ਅਸੀਂ ਨਾਲ ਹੀ, ਸਾਡਾ ਪਰਿਵਾਰ ਹੈ, ਅਸੀਂ ਵੀ ਇੱਥੇ, ਸਾਡੀ ਜ਼ਿੰਮੇਵਾਰੀ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ। ਜੇ ਕੋਈ ਇੱਥੇ ਨਿਊਸੈਂਸ ਹੋਊਗੀ ਤੇ ਅਸੀਂ ਇਹਨਾਂ ਦੇ ਨਾਲ ਖੜਾਂਗੇ, ਅਸੀਂ ਖੜੇ ਹਾਂ, ਅਸੀਂ ਜ਼ਿੰਮੇਵਾਰੀ ਲਵਾਂ, ਕੋਈ ਐਸੀ ਗੱਲ ਨਹੀਂ। ਸਾਡੀਆਂ ਭੈਣਾਂ ਨੇ, ਮਾਵਾਂ ਨੇ, ਕੋਈ ਇਹ ਥੋੜੀ ਗੱਲ ਹੈ।
ਸਰ, ਆਪਾਂ ਪਹਿਲੀ ਗੱਲ ਆਪਾਂ ਰਿਮੂਵ ਕਿਉਂ ਨਹੀਂ ਕਰ ਰਹੇ? ਅੱਜ ਜਦੋਂ ਕੋਈ ਦੁਰਘਟਨਾ ਘਟੂਗੀ ਤੇ ਆਪਾਂ ਉਦੋਂ ਹੀ ਲਵਾਂਗੇ। ਉਹ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਤੁਸੀਂ ਦੱਸ ਦਿਓ ਕੀ ਕੀਤਾ ਸੀ ਫਿਰ, ਦੱਸੋ ਫਿਰ।
ਓਏ ਆਰਾਮ ਨਾਲ, ਆਰਾਮ ਨਾਲ।
ਉਹ ਕੀ ਕੀਤਾ?
ਆਰਾਮ ਨਾਲ ਓਏ।
ਕੀ ਕੀਤਾ ਸੀ? ਕੀ ਕੀਤਾ? ਕੀ ਕੀਤਾ? ਕੀ ਕੀਤਾ? ਉਹ ਘਰਦਿਆਂ ਤੇ ਜਾਊਗਾ, ਜਿਹੜਾ ਜਾਊਗਾ ਤਾਂ ਕਰਾਊਗਾ।
ਮੈਂ ਕਹਿ ਰਿਹਾ
ਓਏ ਘਰਦਿਆਂ ਦੇ ਜਾਣਾ, ਘਰਦਿਆਂ ਦੇ ਨਹੀਂ ਜਾਣਾ।
ਕਿਉਂ?
ਤੁਸੀਂ ਜੋ ਕੀਤਾ ਸਾਨੂੰ ਪਤਾ ਹੈ।
ਓਏ
ਸ਼ੰਕਰ, ਫੋਨ ਕਰਕੇ ਗਾਲ ਕੱਢੀ ਸਾਡੇ ਬਾਰੇ, ਉਹਨੂੰ ਸਮਝਾਇਆ ਤੁਸੀਂ?
ਉਹ ਹੈਗਾ,
ਕੋਈ ਨਹੀਂ, ਕੋਈ ਨਹੀਂ, ਆ ਜਾਏਗਾ, ਚੱਲ।
ਉਹ ਐਵੇਂ ਹੀ ਭਗਾਉਂਦਾ ਪਿਆ ਇਹਨੂੰ।
ਛੱਤੀ ਸੌ ਗਾਲਾਂ ਕੱਢਦਾ ਤੁਹਾਨੂੰ ਸਾਡੇ ਨਾਲ ਬਹਿ ਕੇ, ਉਹਨੂੰ ਬੁਲਾਈ।
ਉਹ
ਸਾਨੂੰ ਕਿਸੇ ਨੇ ਨਹੀਂ ਕੱਢੀ ਇੰਨੀ ਗੱਲ, ਤੁਹਾਨੂੰ ਜਿਹਨੇ ਕਹੀ ਹੈ ਨਾ, ਅਸੀਂ ਕਿਸੇ ਨੂੰ ਗਾਲ ਨਹੀਂ ਕੱਢੀ। ਅਸੀਂ ਵੀ ਤੁਹਾਡੇ ਨਾਲ ਪਿਆਰ ਨਾਲ ਹੀ ਚੱਲਦੇ ਪਏ ਆ।
ਆਪਾਂ ਕੀ
ਭਾਜੀ, ਅਸੀਂ ਪਿਆਰ ਨਾਲ, ਮੈਂ ਤੁਹਾਡੇ ਸਾਹਮਣੇ ਕੀ ਗੱਲ ਆ ਕੇ ਕੀਤੀ? ਭਾਜੀ, ਮੈਂ ਕਹਿ ਰਿਹਾ, ਮੈਂ ਕਿ ਕੀ ਗੱਲ ਕੀਤੀ? ਆਪਾਂ ਵੀਹ ਸਾਲ ਦੇ ਮੁੰਡੇ ਕਿਉਂ ਖੜਦੇ ਪਏ ਆ?
ਸਾਰੀ ਗੱਲ ਸਮਝ, ਉਹ ਵੀ ਪਰਿਵਾਰ ਸਮਝ ਕੇ ਗੱਲ ਕਰ ਰਿਹਾ।
ਮੈਂ ਭਾਜੀ, ਮੈਂ ਕਿਉਂ ਆ ਕੇ ਗੱਲ ਕੀਤੀ? ਮੈਂ ਕਿਹਾ ਮੈਂ ਕਿਉਂ ਗੱਲ ਕੀਤੀ? ਮੈਂ ਵੀਹ ਪੱਚੀ ਸਾਲ ਤੋਂ, ਆਪਾਂ ਪੱਚੀ ਸਾਲ ਤੋਂ ਉਂਗਲ ਹੋਣਾ ਨਾਲ ਖੜੇ ਹਾਂ ਨਾ। ਬੋਲੋ ਆਪਾਂ।
ਘਰ ਦੇ ਬਾਰੇ ਬੋਲੋਗੇ ਫਿਰ ਇਸ ਤਰ੍ਹਾਂ ਹੀ ਘਰ ਦੇ ਬਾਰੇ।
ਨਹੀਂ ਨਹੀਂ, ਬੋਲੇ ਪਹਿਲਾਂ, ਬੋਲੇ ਪਹਿਲਾਂ, ਬੋਲੇ ਆਂਦੇ ਹੀ ਬੋਲੇ ਆ। ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ।
ਮੇਰੇ ਆਦਮੀ ਮਰ ਗਿਆ, ਮੇਰੇ ਬਾਰੇ ਗਲਤ ਬੋਲੂਗੇ ਤਾਂ ਸੁਣੂਗੇ ਬੱਚੇ?
ਗੱਲ ਉਹਨਾਂ ਨੇ ਇਹੀ ਕਹੀ,
ਜਿਹੜਾ ਬੰਦਾ ਮਰ ਚੁੱਕਾ ਹੈ ਉਹਦੇ ਬਾਰੇ ਗਲਤ। ਮੇਰੀ ਗੱਲ ਸੁਣੋ, ਗੱਲ ਗਲਤ ਨਹੀਂ ਆ। ਅਠਾਰਾਂ ਇੱਧਰ ਆ ਇਸ਼ਵੰਕਰ, ਇਹ ਵਿਚਾਰਾ ਕਟਿੰਗਾਂ ਕਰਦਾ, ਇਹਦੀ ਪਿੱਠ ਦੁਖਦੀ ਆ, ਜਿੱਦਾਂ ਮਰਜ਼ੀ ਬਹਿ ਕੇ ਆਪਣੀ ਰੋਟੀ ਚਲਾ ਰਿਹਾ। ਅਸੀਂ ਨਹੀਂ ਪੁੱਛਦੇ ਇਹਨੂੰ, ਇਹ ਰੋਟੀ ਚਲਾ ਰਿਹਾ। ਜੇ ਬੱਚੇ ਨੂੰ ਜੇ ਉਹਨੇ ਕਹਿ ਵੀ ਦਿੱਤਾ ਵੀ ਇੱਥੇ ਠੇਕਾ ਖੁੱਲ ਰਿਹਾ, ਮੇਰੀ ਗੱਲ ਸੁਣੋ ਭਾਜੀ, ਠੇਕਾ ਖੁੱਲਣ, ਇੱਥੇ ਬੰਦੇ ਗਿਰਨ, ਸਾਨੂੰ ਕੋਈ ਪ੍ਰੋਬਲਮ ਨਹੀਂ। ਇੱਥੇ ਗੱਡੀਆਂ ਲੱਗਣਗੀਆਂ, ਇਹਨਾਂ ਨੇ ਬਲੌਕ ਕਰ ਲੈਣੀ ਇਹ ਗੱਡੀ। ਉਧਰ ਨਜ਼ਰ ਮਾਰੋ ਭਾਜੀ ਤੁਸੀਂ ਕੈਮਰੇ ਤੇ ਮਾਰੋ, ਤੁਸੀਂ ਉਧਰ ਨਜ਼ਰ, ਉਧਰ ਨਜ਼ਰ ਮਾਰ ਕੇ ਦੇਖੋ, ਗੱਡੀਆਂ ਦੇਖੋ ਕਿੱਦਾਂ ਖੜੀਆਂ। ਲੋਕਾਂ ਨੂੰ ਧਮਕੀਆਂ ਦਿੰਦੇ, ਲੋਕੀ ਸਾਨੂੰ ਕਹਿੰਦੇ ਤੁਹਾਨੂੰ ਸ਼ਰੇਆਮ ਕੁੱਟਾਂਗੇ, ਗੱਡੀ ਇੱਥੇ ਹੀ ਖੜੂਗੀ।
ਇਹਦੇ ਜਿਹੜੇ ਜਗ੍ਹਾ ਜਗ੍ਹਾ ਤੇ ਠੇਕੇ ਖੋਲਦੇ ਆ, ਇਹ ਤਾਂ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜੇ ਜਗ੍ਹਾ ਜਗ੍ਹਾ ਤੇ ਠੇਕੇ ਖੋਲਦੇ ਆ, ਇਹ ਤਾਂ ਜਿੰਨੇ ਜਗ੍ਹਾ ਉਹਨਾਂ ਨੇ ਰੈਂਟ ਤੇ ਦਿੱਤੀ ਹੈ। ਜੇ ਇਤਰਾਜ਼ ਹੈ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੈ, ਅਸੀਂ ਨਾਲ ਆ ਜੀ। ਜੇ ਨਹੀਂ ਇਤਰਾਜ਼ ਤਾਂ ਅਸੀਂ ਨਹੀਂ ਹੈਗੇ। ਇਹ ਤਾਂ ਗਵਰਨਮੈਂਟ ਨੇ ਅਪਰੂਵ ਕੀਤਾ ਹੈ।
ਜੇ ਸਰਕਾਰ ਨੇ ਠੇਕਾ ਖੋਲਿਆ, ਸਰਕਾਰ ਨੇ ਅਪਰੂਵ ਕੀਤਾ ਹੋਇਆ ਤਾਂ ਠੇਕਾ ਖੁੱਲਿਆ ਜੀ। ਸਰਕਾਰ ਨੂੰ ਇਤਰਾਜ਼ ਹੋਣਾ ਚਾਹੀਦਾ, ਤਾਂ ਪੰਜਾਬ ਸਰਕਾਰ ਸੋਚੇ ਠੇਕਾ ਖੋਲਣਾ ਚਾਹੀਦਾ ਜਾਂ ਨਹੀਂ ਖੋਲਣਾ ਚਾਹੀਦਾ।
ਨਹੀਂ ਖੋਲਣਾ।
ਜੇ ਪਬਲਿਕ ਨੂੰ ਇਤਰਾਜ਼ ਹੈ ਤੇ ਅਸੀਂ ਪਬਲਿਕ ਦੇ ਨਾਲ ਆ, ਕਿਉਂਕਿ ਅਸੀਂ ਉੱਥੋਂ ਚੁਣੇ ਹੋਏ ਨੁਮਾਇੰਦੇ ਆ। ਉੱਦਾਂ ਸਾਨੂੰ ਇਤਰਾਜ਼ ਨਹੀਂ ਹੈਗਾ। ਜੇ ਸਰਕਾਰ ਹੀ ਖੋਲੀ ਜਾਂਦੀ ਵੀ ਆ, ਮੈਂ ਕਿੱਦਾਂ ਇਤਰਾਜ਼ ਕਰੂੰਗਾ? ਮੈਨੂੰ ਤੁਸੀਂ ਦੱਸੋ। ਇਹ ਤਾਂ ਗਵਰਨਮੈਂਟ ਸੋਚੇ ਨਾ, ਇਹ ਗਵਰਨਮੈਂਟ ਸੋਚੇ, ਅਸੀਂ ਨਹੀਂ ਸੋਚ ਸਕਦੇ ਇਹ ਗੱਲ।
ਇਹ ਤੁਸੀਂ ਨਾ ਜੀ, ਵੀ ਅਪਰੂਵ ਦਿੱਤੀ।
ਇਹ ਠੇਕੇਦਾਰ ਸੋਚੇ, ਗੌਰਮੈਂਟ ਅਗਲੇ ਨੇ ਤਾਂ ਜਗ੍ਹਾ ਕਿਰਾਏ ਤੇ ਦਿੱਤੀ ਆ, ਇਹ ਤਾਂ ਸਰਕਾਰ ਸੋਚੇ।
ਕਸੂਰ ਨਹੀਂ ਹੈਗਾ। ਸਾਡੇ ਕੋਲ ਜਗ੍ਹਾ ਮੰਗੀ ਅਸੀਂ ਦੇਤੀ, ਇਹਨਾਂ ਕੋਲ ਜਗ੍ਹਾ ਮੰਗੀ ਇਹਨਾਂ ਨੇ ਦੇਤੀ।
ਸਰਕਾਰ ਸੋਚੇ ਕਿ ਇਹ ਠੇਕਾ ਖੁੱਲਣਾ ਚਾਹੀਦਾ ਹੈ, ਨਹੀਂ ਖੁੱਲਣਾ ਚਾਹੀਦਾ।
ਕੀ ਕਸੂਰ ਹੈ
ਇਹ ਪੰਜਾਬ ਸਰਕਾਰ ਨੂੰ ਚਾਹੀਦਾ। ਇੱਕ ਨੇੜੇ ਤਿੰਨ ਕਿਲੋਮੀਟਰ ਚ ਅੱਗੇ ਠੇਕਾ ਨਹੀਂ ਹੁੰਦਾ ਸੀ, ਹੁਣ ਤੇ ਇੱਕ ਕਿਲੋਮੀਟਰ ਦੇ ਵਿੱਚ ਦਸ ਦਸ ਠੇਕੇ ਆ। ਇਹ ਤਾਂ ਪੰਜਾਬ ਸਰਕਾਰ ਸੋਚੇ, ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਏਡੀ ਨੇੜੇ ਖੁੱਲਣਾ ਚਾਹੀਦਾ, ਨਹੀਂ ਖੁੱਲਣਾ ਚਾਹੀਦਾ।
ਇੱਧਰ ਦੇ ਐਜੂਕੇਸ਼ਨ ਵਿਭਾਗ ਖੋਲ ਦਿੰਦਾ, ਵਧੀਆ ਕੰਮ ਹੋਣਗੇ, ਬੱਚੇ ਪੜ੍ਹ ਲੈਣਗੇ।
ਨਾਲ ਸਕੂਲ ਹੈਗਾ, ਨਾਲ ਮੰਦਿਰ ਹੈਗਾ, ਇਹ ਹੁਣ ਸਰਕਾਰ ਨੂੰ ਪਤਾ ਹੋਵੇ ਗੱਲਾਂ ਦਾ, ਇਸ ਬਾਰੇ ਮੈਨੂੰ ਨੌਲੇਜ ਨਹੀਂ। ਮੈਂ ਬਾਰ-ਬਾਰ ਇੱਕ ਗੱਲ ਦੁਹਰਾ ਰਿਹਾ, ਜੇ ਮੇਰੇ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੈ ਤੇ ਮੈਂ ਉਹਨਾਂ ਨਾਲ ਆ, ਜੇ ਉਹਨਾਂ ਨੂੰ ਇਤਰਾਜ਼ ਨਹੀਂ ਹੈਗਾ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਚੱਡਾ ਸਾਹਿਬ, ਤੁਸੀਂ ਵੀ ਮਹੱਲੇ ਵਾਲਿਆਂ ਨਾਲ ਹੀ ਹੋ।
ਜਿਹੜੀ ਗੱਲ ਨਾਲ ਹੀ ਆ, ਲੇਕਿਨ ਇੱਕ ਗੱਲ ਹੈ, ਜਿਹੜੀ ਚੀਜ਼ ਗਵਰਨਮੈਂਟ ਅਪਰੂਵ ਕਰਤੀ, ਹੁਣ ਟਾਵਰ ਹੈ, ਗਵਰਨਮੈਂਟ ਅਪਰੂਵ ਕਰਦੀ ਲੱਗਦਾ ਨਾ, ਉਹ ਲੋਕੀ ਇਤਰਾਜ਼ ਕਰਦੇ, ਲੇਕਿਨ ਉਹ ਲੱਗ ਜਾਂਦਾ ਨਾ। ਟਾਵਰ ਵੀ ਐਂ ਹੀ ਲੱਗਦੇ ਨਾ। ਜੇ ਜੇ ਤਾਂ ਠੇਕਾ ਨਜਾਇਜ਼ ਹੈ।
ਮਹੱਲੇ ਵਾਲਿਆਂ ਨਾਲ ਵਿਰੋਧ ਹੁੰਦਾ ਨਾ, ਟਾਵਰ ਰਿਮੂਵ ਹੋ ਜਾਂਦਾ ਸਰ।
ਨਹੀਂ ਹੁੰਦਾ ਜੀ, ਕਿਤੇ ਨਹੀਂ ਹੁੰਦਾ।
ਮੈਂ ਤਿੰਨ ਰਿਮੂਵ ਕਰਾ ਮੈਂ ਤਿੰਨ ਰਿਮੂਵ ਕਰਾ ਕੇ ਆਇਆ। ਮੈਂ ਮੈਂ ਆਪਣੀ ਦੱਸ ਰਿਹਾ, ਤਿੰਨ ਰਿਮੂਵ ਕਰਾਏ ਨੇ ਮੈਂ ਆਪਣੇ।
ਪਤਾ ਕੀ ਜੀ, ਉਹ ਨਜਾਇਜ਼ ਲੱਗਦੇ ਹੋਣੇ ਨਾ, ਜਿਹਦੀ ਹੁਣ ਜੀਓ ਦੇ ਲੱਗ ਰਹੇ ਆ, ਕੋਈ ਰਿਮੂਵ ਨਹੀਂ ਹੁੰਦਾ।
ਉਹ ਤਾਂ ਬੂਸਟਰ ਲਗਾਏ ਜਾ ਰਹੇ ਨੇ।
ਮੈਂ ਕਿਹਾ ਬੂਸਟਰ ਜਾਂ ਉਹ ਚੀਜ਼ ਤਾਂ ਕੋਈ ਹੈ ਵੀਰ ਜੀ, ਲੇਕਿਨ ਦੇਖੋ ਗੱਲ ਪਤਾ ਕਿ ਜੇ ਤਾਂ
ਮੇਰਾ ਛੋਟਾ ਸਵਾਲ ਹੈ, ਮਹੱਲੇ ਵਾਲੇ ਨਾਲ ਮਹੱਲੇ ਵਾਲੇ ਨਾਲ
ਹੈਂ ਮਹੱਲੇ ਵਾਲਿਆਂ ਦੇ ਨਾਲ ਹੀ ਆ ਅਸੀਂ, ਹਮੇਸ਼ਾ ਨਾਲ ਹੀ ਰਹੇ ਆ, ਵੀਹ ਸਾਲ ਇਹਨਾਂ ਦੀ ਮੈਂ ਕੀਤੀ ਹੈ।
ਤਾਂ ਹੀ ਪਰਤਾਂ ਖੋਲਣ ਲੱਗ ਗਏ ਸੀ। ਤੁਸੀਂ ਤਾਂ ਕੌਂਸਲਿੰਗ ਕੀਤੀ, ਤੁਸੀਂ ਕਿਉਂ ਪਰਤਾਂ ਖੋਲਦੇ ਹੋ ਕਿਸੇ ਦੀਆਂ?
ਪਰਤਾਂ ਨਹੀਂ ਖੋਲਦੇ, ਅਸੀਂ ਇਹ ਕਹਿੰਦੇ ਆ ਵੀ ਦੇਖੋ ਬੱਚੇ ਨੂੰ, ਮੇਰੀ ਉਮਰ ਤੇ ਉਹ ਮੇਰਾ ਬੱਚਾ ਹੈ, ਉਹਨੂੰ ਐ ਬੋਲਣਾ ਨਹੀਂ ਚਾਹੀਦਾ ਮੇਰੇ ਸਾਹਮਣੇ।
ਨਹੀਂ ਤੁਸੀਂ
ਪਿਆਰ ਨਾਲ, ਮੈਂ ਤਾਂ ਪਿਆਰ ਨਾਲ ਹੀ ਗੱਲ ਕਰ ਰਿਹਾ ਸੀ ਨਾ, ਉਹ ਕਿਵੇਂ ਬੋਲਿਆ? ਮੈਂ ਤਾਂ ਸਿਰਫ ਇਹ ਕਹਿੰਦਾ ਵੀ ਬੱਚੇ ਨੂੰ ਮੇਰੇ ਸਾਹਮਣੇ ਐ ਨਹੀਂ ਬੋਲਣਾ ਚਾਹੀਦਾ।
ਲੇਕਿਨ ਚੱਲਣਾ ਚਾਹੀਦਾ,
ਇਹ ਮੇਰੀ ਨੂੰਹ ਹੈਗੀ ਆ।
ਚਾਹੀਦਾ। ਦੇਖੋ ਸਾਡੀ ਤਾਂ ਰੋਟੀ ਹੈ ਇੱਥੇ, ਦੇਖੋ ਠੇਕਾ ਚੱਲੇਗਾ ਤੇ ਬੰਦੇ ਤਰ੍ਹਾਂ ਤਰ੍ਹਾਂ ਦੇ ਬੁਟੀਕ ਹੈ ਸਾਡੀ। ਹਾਂ ਮੈਂ ਆਨੀ ਆ, ਕਿਵੇਂ ਨਹੀਂ ਆਣਗੇ? ਮੇਰੇ ਹਸਬੰਡ ਨਾਲ ਆਈ ਮੀਨ ਪੱਚੀ ਸਾਲ ਹੋ ਗਏ, ਛੱਬੀ ਸਾਲ ਹੋ ਗਏ ਇਸ ਦੁਕਾਨ ਤੇ ਬੈਠਦੇ ਆ।
ਹੂੰ
ਕੋਈ ਨਹੀਂ ਖੁੱਲਣਾ ਚਾਹੀਦਾ, ਬਿਲਕੁਲ ਨਹੀਂ ਖੁੱਲਣਾ। ਦੇਖੋ ਕੱਲ ਨੂੰ ਸਕੂਲ ਜਾਣਗੇ, ਅਸੀਂ ਅਰਬਨ ਡਿਵੈਲਪਮੈਂਟ ਸੀ, ਸਾਨੂੰ ਕੋਈ ਇਤਰਾਜ਼ਗੀ ਨਹੀਂ ਸੀ, ਅਸੀਂ ਕਦੀ ਵੀ ਕੰਪਲੇਂਟ ਨਹੀਂ ਕੀਤੀ। ਜੇ ਗਲਤ ਕੰਮ ਖੁੱਲੇਗਾ ਆਪਾਂ ਬੋਲਾਂਗੇ।
ਬਿਲਕੁਲ, ਇਹ ਆਪਾਂ ਚੱਡਾ ਸਾਹਿਬ ਦੇ ਦਫ਼ਤਰ ਦੇ ਬਾਹਰ ਹੀ ਆ, ਇਹ ਤਸਵੀਰ ਹੈ ਚੱਡਾ ਸਾਹਿਬ ਦਾ ਦਫ਼ਤਰ ਸੀ, ਇੱਥੇ ਪਹਿਲੇ ਰੈਸਟੋਰੈਂਟ ਹੁੰਦਾ
ਮੇਰੀ ਨੂੰਹ ਹੈਗੀ ਆ, ਆ ਮੇਰਾ ਮੁੰਡਾ ਹੀ, ਅਸੀਂ ਇੱਥੇ ਹੀ ਰਹਿੰਦੇ। ਕਹਿੰਦਾ ਕੱਲੀ ਰਹਿੰਦੀ, ਕੱਲੀ ਰਹਿੰਦੀ।
ਕਿਉਂ ਮੈਂ ਇੱਥੇ ਰੋਜ਼
ਨਹੀਂ ਨਹੀਂ ਨਹੀਂ, ਤੁਸੀਂ ਕਿੱਥੇ ਰਹਿੰਦੇ ਹੋ? ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਿਹਾਇਸ਼ ਭਾਮੀਆਂ ਰੋਡ ਭਾਜੀ, ਦੁਕਾਨ ਤਾਂ ਮੈਂ ਆਨੀ ਆ ਨਾ, ਦੁਕਾਨ ਤਾਂ ਮੇਰੇ ਸਾਹਮਣੇ ਹੈ ਵੀਰ ਜੀ। ਕੱਲ ਮੈਂ ਆਈ ਸੀ, ਹੁਣ ਵੀ ਆਈ ਆ, ਮੇਰਾ ਘਰ ਹੈ।
ਵੀ ਗੱਲ ਇੱਕ ਹੈ।
ਨਹੀਂ ਭਾਜੀ, ਮੈਨੂੰ
ਆਪਾਂ ਤੁਹਾਡੇ ਤੁਹਾਡੇ ਉੱਥੇ ਘਰ ਦੇ ਕੋਲ ਵੀ ਠੇਕਾ ਹੀ ਹੈ, ਜਿੱਥੇ ਤੁਸੀਂ ਰਹਿੰਦੇ ਉੱਥੇ ਵੀ ਤੇ ਠੇਕਾ ਹੈਗਾ। ਉੱਥੇ ਨਹੀਂ ਹੈਗਾ?
ਨਹੀਂ ਹੈਗਾ।
ਬੂਹੇ ਦੇ
ਕਿਉਂ ਨਹੀਂ ਹੈਗਾ? ਆਓ ਮੇਰੇ ਘਰ, ਚਲੋ ਮੇਰੇ ਘਰ
ਹੈਗਾ, ਹੈਗੇ ਤਾਂ ਹੈਗੇ
ਲੇਕਿਨ ਇਹ ਮੋਦਵਾਰ ਬੰਦੇ ਨੇ, ਚੱਡਾ ਸਾਹਿਬ ਮੋਦਵਾਰ ਨੇ, ਕੌਂਸਲਰ ਵੀ ਰਹਿ ਚੁੱਕੇ ਨੇ, ਲੇਕਿਨ ਸਰਬਜੀਤ ਸੁਮੋ ਵੀ ਇੱਥੇ ਪਹੁੰਚੇ ਸੀ, ਤਮਾਮ ਮਹੱਲੇ ਵਾਲੇ ਵੀ ਪਹੁੰਚੇ ਹੋਏ ਨੇ। ਪਿੱਛੇ ਇੱਕ ਠੇਕਾ ਖੁੱਲਦਾ ਪਿਆ ਵਾ, ਠੇਕਾ ਜਿਹੜਾ ਖੁੱਲਦਾ ਪਿਆ ਵਾ, ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਜਿਹਦਾ ਇੱਕ ਵਿਰੋਧ ਚੱਲ ਪਿਆ। ਵਿਰੋਧ ਪਹਿਲੇ ਗੱਡੀਆਂ ਦਾ ਸੀ, ਗੱਡੀਆਂ ਦਾ ਵਿਰੋਧ ਤੋਂ ਬਾਅਦ ਇੱਕਦਮ ਠੇਕੇ ਵਾਲਾ ਆ ਗਿਆ। ਮੋਦਵਾਰ ਨੇ ਕੌਂਸਲਿੰਗ ਕੀਤੀ ਹੋਈ ਹੈ, ਇਸ ਇਲਾਕੇ ਦੇ ਨੁਮਾਇੰਦੇ ਵੀ ਰਹਿ ਚੁੱਕੇ ਹੋਏ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਪਹਿਲੇ ਰੈਸਟੋਰੈਂਟ ਸੀ, ਉਦੋਂ ਵਿਰੋਧ ਨਹੀਂ ਕੀਤਾ ਗਿਆ, ਜਦੋਂ ਠੇਕਾ ਖੁੱਲਿਆ ਗਿਆ ਤਾਂ ਵਿਰੋਧ ਕੀਤਾ ਜਾ ਰਿਹਾ ਵਾ। ਲੇਕਿਨ ਇਹ ਵਿਰੋਧ ਕਾਹਦਾ ਵਾ? ਲੇਕਿਨ ਸਰਕਾਰਾਂ ਠੇਕੇ ਨਹੀਂ ਖੁਲਵਾ ਰਹੀਆਂ ਨੇ। ਪਹਿਲੇ ਤਾਂ ਟਾਵਾਂ ਟਾਵਾਂ ਠੇਕਾ ਮਿਲਦਾ ਸੀਗਾ, ਲੇਕਿਨ ਹੁਣ ਇੱਕ ਰੋਡ ਦੇ ਉੱਤੇ ਤੁਹਾਨੂੰ ਸੱਤ ਠੇਕੇ ਨਜ਼ਰ ਆ ਜਾਣਗੇ। ਕਿ ਇੰਨੇ ਠੇਕੇ ਨਜ਼ਰ ਆ ਗਏ ਨੇ, ਇੰਨੇ ਤਾਂ ਸਕੂਲ ਇਲਾਕੇ ਦੇ ਵਿੱਚ ਨਹੀਂ ਹੁੰਦੇ ਨੇ ਜਿੰਨੇ ਠੇਕੇ ਨਜ਼ਰ ਆਣਗੇ। ਅਗਰ ਇੱਥੇ ਦਾਰੂ ਨਹੀਂ ਤਾਂ ਅਗਲੇ ਠੇਕੇ ਤੇ ਦਾਰੂ ਲੈ ਲਓ। ਹੁਣ ਦੇਖਦੇ ਹਾਂ ਕਿ ਸਰਕਾਰ ਇਹਨੂੰ ਰਿਮੂਵ ਕਰਾਊਗੀ ਕਿ ਨਹੀਂ ਕਰਾਊਗੀ, ਲੇਕਿਨ ਮਹੱਲੇ ਵਾਲਿਆਂ ਦੇ ਵਿਰੋਧ ਹੈ। ਮਹੱਲੇ ਵਾਲੇ ਹੁਣ ਦੇਖਦੇ ਹਾਂ ਕਰਕੇ ਤਾਂ ਬੈਠੇ ਕਿ ਰਿਮੂਵ ਕਰਾਇਆ ਜਾਊਗਾ। ਹੁਣ ਦੇਖਦੇ ਹਾਂ ਕਾਹਦੇ ਜਿਹੜੇ ਆ ਰਿਮੂਵ ਹੋਣਗੇ ਕਿ ਨਹੀਂ ਰਿਮੂਵ ਹੋਣਗੇ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.